ਬਦਮਾਸ਼ ਦੀ ਵੀ, ਗੁੰਡੇ ਦੀ ਵੀ ਇਹ ਕਹਿੰਦਾ ਕਿ ਹਿਊਮਨ ਰਾਈਟਸ ਦੀ ਵਾਇਲੇਸ਼ਨ ਆ। ਫਿਰ ਹੁਣ ਜੋ ਸਿੱਧੂ ਦੇ ਮਾਂ ਪਿਓ ਨੇ, ਜੋ ਜਿਹੇ ਜਿਹੀ ਜ਼ਿੰਦਗੀ ਉਹ ਜਿਉਂ ਰਹੇ ਨੇ, ਮੈਨੂੰ ਲੱਗਦਾ ਉਹ ਤਾਂ ਹਿਊਮਨ ਰਾਈਟਸ ਵਾਇਲੇਸ਼ਨ ਤੋਂ ਵੀ ਉੱਪਰ ਦੀਆਂ ਗੱਲਾਂ ਨੇ।
ਯਾਰ ਹੁਣ ਤੇ ਮੈਂ ਨਾ ਸਰਦਾਰ ਬਲਕੌਰ ਸਿੰਘ ਨੂੰ ਕਹਿੰਦਾ ਭਾਣਾ ਮੰਨ ਲੈ।
ਤੁਹਾਨੂੰ ਲੱਗਦਾ ਵੀ ਇਨਸਾਫ ਵਾਲੇ ਪਾਸੇ ਕਿਸੇ?
ਬਿਲਕੁਲ ਉਹਨੂੰ ਭਾਣਾ ਮੰਨ ਲੈਣਾ ਚਾਹੀਦਾ।
ਤੁਸੀਂ ਤੁਸੀਂ ਇੱਕ ਸਾਬਕਾ ਜੇਲ੍ਹ ਮੰਤਰੀ ਤੇ ਇੱਕ ਸਾਬਕਾ ਉਪ ਮੁੱਖ ਮੰਤਰੀ ਇਹ ਗੱਲ ਕਹਿ ਰਿਹਾ।
ਹਾਂ, ਮੈਂ ਕਹਿ ਰਿਹਾ, ਮੇਰੇ ਕੋਲ ਆਇਆ ਇਹ।
ਤੁਹਾਨੂੰ ਕੰਧ ਤੇ ਲਿਖਿਆ ਦਿਸਦਾ
ਕੰਧ ਤੇ ਲਿਖਿਆ ਦਿਸਦਾ, ਲਿਖਿਆ ਹੀ ਆ
ਵੀ ਕੁਛ ਨਹੀਂ ਹੋਣਾ,
ਕੁਛ ਨਹੀਂ ਹੋਣਾ। ਤੁਸੀਂ ਵੀ ਇੱਥੇ, ਮੈਂ ਵੀ ਇੱਥੇ।
ਹੂੰ
ਜਦੋਂ ਚੋਰ ਕੁੱਤੀ ਰਲ ਜਾਣ ਤੇ ਕੀ ਹੋਏਗਾ?
ਹੂੰ ਹੂੰ
ਮੇਰੇ ਕੋਲ ਆਇਆ ਇਹ ਇਹ ਰਾਜੇ ਨਾਲ ਇਹਦੀ ਵਰਡਿੰਗ ਨਾਲ ਜ਼ਿਆਦਾ ਹੁੰਦੀ ਸੀ, ਦੋਨੋਂ ਆਏ।
ਹੂੰ ਹੂੰ ਸਿੱਧੂ sidhu moosewala ਖੁਦ, ਹਾਂ,
sidhu moosewala. ਇਹ ਸਭ ਤੋਂ ਪਹਿਲਾਂ ਨਾ ਇਹ ਆਏ ਮੇਰੇ ਕੋਲ, ਗਿੱਪੀ ਗਰੇਵਾਲ ਸੀਗਾ, ਇੱਕ ਮੇਰੇ ਇਲਾਕੇ ਵਾਲਾ ਰਣਜੀਤ ਬਾਵਾ, ਇੱਕ ਇਹ ਮੂਸੇਵਾਲਾ।
ਹੂੰ ਬਾਵਾ
ਉਦੋਂ ਮੈਂ ਫਿਰ ਉਹਨੂੰ ਟੈਲੀਫੋਨ ਕੀਤਾ, ਦਿਨਕਰ ਗੁਪਤਾ ਹੁੰਦੇ ਸੀ, ਤੇ ਉਹ ਕਹਿੰਦੇ ਯਾਰ ਗਿੱਪੀ ਨੂੰ ਮੇਰੇ ਕੋਲ ਹੀ ਭੇਜ ਦੇ। ਤੇ ਉਹਨੂੰ ਗਿੱਪੀ ਨੂੰ ਦਿੱਤੇ ਤੇ ਉਹਦਾ ਰਣਜੀਤ ਦਾ ਕਹਿ ਦਿੱਤਾ ਕਿ ਉੱਥੋਂ ਲੈ ਲਈ ਤੂੰ ਜ਼ਿਲ੍ਹੇ ਵੱਲੋਂ। ਉਦੋਂ ਮੈਂ ਕੋਆਪਰੇਸ਼ਨ ਮਿਨਿਸਟਰ ਸੀਗਾ, ਜੇਲ੍ਹ ਮਿਨਿਸਟਰ ਵੀ ਸੀਗਾ। ਸਿੱਧੂ ਮੂਸੇਵਾਲੇ ਨੂੰ ਉਹਨੇ ਗਨਮੈਨ ਦੇ ਦਿੱਤੇ, ਕੀ ਹਾਲ ਹੈ ਇਹਦਾ ਕੋਈ ਵੇਖ ਕੇ ਕਹਿੰਦਾ ਕਹਿੰਦਾ ਜੀ ਇਹਦੇ ਤੇ ਬਹੁਤ ਜ਼ਿਆਦਾ। ਜਦੋਂ ਮੈਂ ਬਣਿਆ ਹੋਮ ਮਿਨਿਸਟਰ ਤੇ ਉਸ ਵੇਲੇ A D G P security ਹੁੰਦਾ ਸੀ ਕੋਈ, ਪਤਾ ਨਹੀਂ ਕੌਣ ਸੀ। ਮੈਂ ਉਹਨੂੰ ਕਿਹਾ ਯਾਰ ਰਾਜਾ ਆਇਆ, ਕਹਿੰਦਾ ਕਹਿੰਦਾ ਭਾ ਵੀਰ ਜੀ ਇਹਦਾ ਕਰੋ, ਭਾਜੀ ਇਹਦਾ ਰੰਧਾਵਾ ਸਾਹਿਬ ਕਰੋ, ਮੇਰਾ ਬੜਾ ਦੋਸਤ ਹੈ, ਮੇਰਾ ਭਰਾ ਵਾ ਛੋਟਾ। ਤੇ ਮੇਰਾ ਕੋਈ ਬਹੁਤਾ ਇੰਟਰਸਟ ਨਹੀਂ ਸੀ ਹੁੰਦਾ ਇਹ ਆ ਗਾਣੇ ਗੁਣੇ ਸੁਣਨ 'ਚ, ਮੈਂ ਅਜੇ ਵੀ ਨਹੀਂ ਕਦੀ ਸੁਣੇ। ਤੇ ਮੈਨੂੰ ਹੁਣ ਪਤਾ ਲੱਗਾ ਕਿ ਯਾਰ sidhu moosewala ਇੰਨਾ ਟੌਪ ਦਾ ਸਿੰਗਰ ਸੀ।
ਬਹੁਤ ਲੋਕਾਂ ਨੇ ਉਹਦੇ ਜਾਣ ਤੋਂ ਬਾਅਦ ਮਹਿਸੂਸ ਕੀਤੀ ਇਹ ਚੀਜ਼।
ਨਹੀਂ, ਮੈਨੂੰ ਪਤਾ ਹੀ ਨਹੀਂ। ਮੇਰੇ ਕੋਲ ਮੇਰਾ ਮੇਰਾ ਬੇਟਾ ਭੱਜਾ ਆ ਗਿਆ ਤੇ ਇਹਨੂੰ ਮਿਲਿਆ ਆ ਕੇ, ਫੋਟੋ ਆਉਂਦੇ ਨੇ ਨਾ, ਇਹਨਾਂ ਦੀ ਗੱਲਬਾਤ ਵੀ ਬਹੁਤ ਹੁੰਦੀ ਰਹੀ, ਬਹੁਤ ਫਰੈਂਡ ਵੀ ਬਣ ਗਏ ਉਹਦਾ ਤੇ ਇਹ ਦੋਵੇਂ ਹੀ।
ਹਾਂ ਹਾਂ ਹੂੰ ਹੂੰ
ਤੇ ਮੈਨੂੰ ਕਹਿੰਦਾ ਡੈਡੀ ਤੁਸੀਂ ਇਹਨੂੰ ਉੱਦਾਂ ਹੀ ਮਿਲੀ ਜਾਂਦੇ ਹੋ ਜੱਟ ਜਿਹਾ ਵੇਖ ਕੇ ਹੈ, ਉਹ ਸਿੱਧਾ ਜਿਹਾ ਨਾ ਪੱਗ ਜੀ ਬੰਨਦਾ।
ਹਾਂ ਹਾਂ
ਕਹਿੰਦਾ ਇਹ ਤਾਂ ਬਹੁਤ ਵੱਡਾ ਸਿੰਗਰ ਹੈ, ਇਹਨੂੰ ਤੇ ਲੋਕ ਲੱਭਦੇ ਫਿਰਦੇ ਨੇ। ਬਿਲਕੁਲ ਇਹ ਗੱਲ ਹੋਈ।
ਹਾਂ
ਤੇ ਮੈਂ ਕਿਹਾ ਮੈਂ ਆ ਜਾ ਬੇਟਾ, ਮੈਂ ਚਾਹ ਚੂਹ ਨੇ ਪੀਤੀ ਮੇਰੇ ਕੋਲ। ਮੈਂ ਯਾਰ ਮੈਨੂੰ ਸੱਚੀ ਨਹੀਂ ਤੇਰਾ। ਕਹਿੰਦਾ ਨਹੀਂ ਨਹੀਂ ਅੰਕਲ ਕੋਈ ਨਹੀਂ, ਤੁਸੀਂ ਵੀ ਕਹਿ ਸਿੱਧਾ ਜਿਹਾ। ਮੈਂ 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 ਤੇ ਤੈਨੂੰ ਰਾਜੇ ਕਰਕੇ ਜੇ ਤੂੰ ਇਕੱਲਾ ਆਉਂਦਾ ਤੇ ਸ਼ਾਇਦ ਹੈਂ ਨਾ ਜਾਣਦਾ ਹੁੰਦਾ।
ਨਾ ਜਾਣਦਾ ਹੁੰਦਾ ਹਾਂ
ਤੇ ਉਸੇ ਵੇਲੇ ਮੈਨੂੰ ਜਿਪਸੀ ਦਿੱਤੀ, ਇਹਨੂੰ ਨਾਲ ਗਨਮੈਨ ਦਿੱਤੇ, ਕਮਾਂਡੋ ਦਿੱਤੇ, ਇਹਦਾ ਮੈਂ ਭੇਜਿਆ ਪਿੰਡ ਭੇਜਿਆ।
ਹਾਂ ਹੂੰ
ਮੈਂ ਇਹਨੂੰ, ਉਹ ਕਹਿੰਦੇ ਜੀ ਇਹਨੂੰ ਦੋ ਚਾਰ ਦਿਨ ਬਾਅਦ ਭੇਜ ਦਿੰਦੇ। ਮੈਂ ਕਿਹਾ ਇਹਨੂੰ ਮੈਂ ਆਪਣੀ ਜਿਪਸੀ ਦੇਣ ਲੱਗਾ,
ਹੂੰ
ਉਹਦੇ 'ਚ ਜਾਏਗਾ।
ਤੁਸੀਂ ਆਪਣੀ ਪਾਇਲਟ ਦਿੱਤੀ ਫਿਰ ਉਹਨੂੰ?
ਹਾਂ ਨਹੀਂ, ਉਹ ਕਹਿੰਦੇ ਜੀ ਤੁਸੀਂ ਆਪਣੀ ਨਾ ਭੇਜੋ, ਇਹਨੂੰ ਭੇਜੋ, ਹੁਣੇ ਹੀ ਅਸੀਂ ਦੇ ਦਿੰਦੇ ਹਾਂ।
ਹਾਂ
ਕਿਉਂਕਿ ਮੈਨੂੰ ਪਤਾ ਹੈ ਕਿ ਜੇ ਮੇਰੀ ਜਾਏਗੀ ਤਾਂ ਮੈਨੂੰ ਤਾਂ ਪੰਜ ਦਸ ਮਿੰਟ 'ਚ ਹੀ ਆ ਜਾਣੀ ਵਾਪਸ, ਤੇ ਇਹਨੂੰ ਕਿਸੇ ਨੇ ਦੇਣੀ ਨਹੀਂ, ਲਾਰਾ ਨਾ ਲਾ ਦੇਣ।
ਦਸ ਮਿੰਟ 'ਚ ਮਿਲ ਜਾਣੀ। ਹਾਂ, ਬਾਅਦ। ਹਾਂ ਹਾਂ
ਮੈਂ ਕਿਹਾ ਮੈਨੂੰ ਆਪਣੀ ਦੇ ਦੇਣ ਲੱਗਾ। ਇਹ ਚੱਲਿਆ। ਉਹ ਕਹਿੰਦਾ ਜੀ ਸਿਰਫ ਇੱਕ ਘੰਟਾ ਦਿਓ, ਗਨਮੈਨ ਵੀ ਪਹੁੰਚ ਜਾਂਦੇ ਨੇ ਤੇ ਗੱਡੀ ਲੈ ਜੇ ਤੇ ਉੱਥੋਂ ਪਟਿਆਲੋਂ ਜਾ ਕੇ ਆਪਣੇ ਗਨਮੈਨ ਲੈ ਲੈ।
ਅੱਛਾ,
ਕਿ ਰਸਤੇ 'ਚ ਖਲੋ ਔਰ ਕਿ ਉਹ ਸਿੱਧੂ ਇੱਦਾਂ ਹੀ ਲੈ ਕੇ ਗਿਆ।
ਅੱਛਾ, ਫਿਰ ਇੱਥੋਂ ਜਾਂਦੇ ਜਾਂਦੇ ਰਸਤੇ 'ਚ ਹੀ ਲੈ ਗਏ ਸਿੱਧੂ?
ਤੇ ਯਾਰ ਇਹਨਾਂ ਨੇ ਉਹਨੂੰ ਦਿੱਤੇ ਸੀ ਚਾਰ ਤੇ ਇੱਕ ਪੰਜ ਕਮਾਂਡੋ।
ਕਿੰਨੇ ਕਿੰਨੇ ਗਨਮੈਨ ਦਿੱਤੇ ਸੀ ਤੁਸੀਂ ਉਦੋਂ? ਪੰਜ ਦਿੱਤੇ ਸੀ। ਹੂੰ।
ਤੇ ਬਾਕੀ ਪਹਿਲਾਂ ਇਹਦੇ ਕੋਲ ਦੋ ਕਿ ਤਿੰਨ ਹੈਗੇ ਸੀ।
ਹੂੰ।
ਤੇ ਉਹਦੇ 'ਚ ਵੇਖੋ, ਜੇ ਕਿਤੇ ਇਹਦਾ ਉਹ ਨਾ ਆਉਂਦਾ, ਡਿਸਕਲੋਜ਼ ਨਾ ਕਰਦੇ, ਸਿੱਧੂ Moosewala ਮਰਦਾ ਨਾ।
security. ਹੂੰ। ਵੀ ਉਹ ਡਾਕੂਮੈਂਟ ਜਿਹੜਾ ਬਾਅਦ ਚ ਮਤਲਬ ਕੌਨਫੀਡੈਂਸ਼ੀਅਲ ਸੀਗਾ security ਵਾਲੇ ਮਸਲੇ ਨੂੰ ਲੈ ਕੇ, ਵੀ ਉਹ ਜਿਹੜਾ ਬਾਹਰ ਆਇਆ ਜਦੋਂ ਪਤਾ
ਉਹਦੇ 'ਚ ਮੇਰੇ ਮੁੰਡੇ ਦਾ ਵੀ ਨਾਂ ਸੀ ਕਿ ਉਹਦੀ ਵੀ ਛੇ ਬੰਦਿਆਂ ਦੀ security ਵਾਪਸ ਲੈ ਲਈ, ਮੇਰੇ ਬੇਟੇ ਦੀ ਵੀ ਲਈ।
ਤੁਹਾਡੇ ਬੇਟੇ ਤੇ ਵੀ। ਹਾਂ।
ਯਾਰ ਪਿਓ ਨੂੰ ਖਤਰਾ ਤੇ ਮੁੰਡੇ ਨੂੰ ਖਤਰਾ ਨਹੀਂ।
ਹੂੰ। ਨਹੀਂ, ਅੱਜ ਕੱਲ੍ਹ ਨਾਲੇ ਇਹ ਤਾਂ ਟਾਰਗੇਟ ਹੀ
ਮੈਂ ਮੈਂ ਜੇਲ੍ਹ ਮਿਨਿਸਟਰ ਹਾਂ, ਰਟੋਲ ਸੁਣ, ਮੈਂ ਜੇਲ੍ਹ ਮਿਨਿਸਟਰ ਹਾਂ, ਮੈਂ ਹੋਮ ਮੈਂ ਹੋਮ ਮੇਰੇ ਕੋਲ ਹੈ, ਜਿੰਨਾ ਦੇਰ ਮੈਂ ਪਾਵਰ 'ਚ ਮੈਨੂੰ ਖਤਰਾ।
ਜੀ। ਹੂੰ ਹੂੰ
ਤੇ ਯਾਰ ਜਿੱਦਣ ਉਤਰ ਗਿਆ ਉਦੋਂ ਮੈਨੂੰ ਖਤਰਾ ਨਹੀਂ ਖਤਮ ਹੋ ਗਿਆ, ਉਦੋਂ ਤੇ ਫਿਰ ਮੈਂ ਵੱਧ ਟਾਰਗੇਟਡ ਹੋਣਾ।
ਹੂੰ। ਹਾਂ, ਗੱਲ ਕਹਿੰਦਾ ਹੁਣ ਹੁਣ ਇਹ ਕਿਹੜਾ ਪਾਵਰ ਚ।
ਆ ਹੁਣ ਕਿਹੜਾ ਪਾਵਰ, ਇਹਦੇ ਨਾਲ ਕੌਣ ਤੁਰਿਆ ਫਿਰਦਾ? ਤੇ ਫਿਰ ਗੋਲੀ ਵੱਜੂ ਤੇ ਉਹਦਾ ਉਹਦਾ ਉਸ ਗੋਲੀ ਦਾ ਕੌਣ ਜ਼ਿੰਮੇਵਾਰ ਹੈ?
ਹਾਂ ਹਾਂ।
ਉਹ ਗਵਰਨਮੈਂਟ ਜ਼ਿੰਮੇਵਾਰ ਹੈ।
ਹੂੰ। ਖਾਸ ਕਰ ਉਹ ਬੰਦੇ ਜਿਨ੍ਹਾਂ ਨੇ ਉਹ ਡਾਕੂਮੈਂਟ ਲੀਕ ਕੀਤੇ।
ਨਹੀਂ, ਮੈਂ ਉਹ ਵੀ ਨਹੀਂ ਕਹਿੰਦਾ ਜਿੰਨਾ ਗਨਮੈਨ ਵਿਡਰਾ ਕੀਤੇ।
ਹਾਂ ਹਾਂ।
ਇਹ ਤੇ ਮੰਨਦੇ ਹੋ ਨਾ, ਇੱਕ ਤੁਸੀਂ ਕਰਦੇ ਹੋ ਕਿ ਆਹ ਬੰਦੇ ਦੀ security ਵਾਪਸ, ਸਾਰੇ ਗਨਮੈਨ ਵਾਪਸ।
ਹੂੰ ਹੂੰ। ਪਰ ਉਹ ਤਾਂ ਇਹ ਤਰਕ ਦਿੰਦੇ ਨੇ, ਕਹਿੰਦੇ ਵੀ ਜਿਹੜੇ ਦੋ ਗਨਮੈਨ ਹੈਗੇ ਸੀ ਫਿਰ ਉਹ ਕਿਹੜਾ ਸਿੱਧੂ ਲੈ ਗਿਆ।
ਨਹੀਂ, ਮੇਰੀ ਇੱਕ ਸੁਣੋ, ਫਿਰ ਇਹ ਵੀ ਕਹਿੰਦੇ ਕਿ ਬੁਲਟ ਪ੍ਰੂਫ 'ਚ ਕਿਉਂ ਨਹੀਂ ਬੈਠਾ?
ਹਾਂ
ਮੇਰੇ ਕੋਲ ਗਨਮੈਨ ਨੇ, ਅੱਧੇ ਵਿੱਚ ਛੁੱਟੀ ਰਹਿੰਦੇ ਨੇ, ਜੇ ਦੋ ਨੇ ਤੇ ਇੱਕ ਹੀ ਰਹੂ,
ਹਾਂ ਹਾਂ ਹਾਂ।
ਤੇ ਜੇ ਉਹਦੇ 'ਚ ਹੀ ਬੈਠਾ।
ਹੂੰ
ਇੱਕ ਚੀਜ਼ ਮੈਂ ਦੱਸ ਦਿੰਦਾ ਕਿ ਜਿਹੜਾ ਹਮਲਾ ਹੁੰਦਾ
ਹੂੰ
ਉਹ ਤੁਹਾਡੇ ਤੇ ਅੰਦਰ ਬੈਠਿਆ ਬੰਦਾ ਉਹਦਾ ਕੁਝ ਨਹੀਂ ਕਰ ਸਕਦਾ, ਜਾਂ ਤੁਹਾਡੇ ਨਾਲ ਪਿੱਛੇ ਗੱਡੀ ਹੋਵੇ ਤੇ ਜਾਂ ਤੁਹਾਡੇ ਨਾਲ ਅੱਗੇ ਹੋਵੇ, ਉਹ ਮੁਕਾਬਲਾ ਹੋ ਸਕਦਾ।
ਹੂੰ ਹੂੰ
ਤੇ ਜੇ ਤੁਸੀਂ ਕਹੋ ਨਾ ਤੇਰੀ ਗੱਡੀ 'ਚ ਇੱਕ ਗਨਮੈਨ ਬੈਠਾ ਸੀ, ਪਹਿਲੀ ਗੋਲੀ ਉਸ ਗਨਮੈਨ ਨੂੰ ਵੱਜਣੀ, ਦੂਜੀ ਉਹਦੇ ਤੇ ਆਉਣੀ।
ਹੂੰ।
ਇਹ ਤੇ ਬੰਦੇ ਹੋ, ਅੰਦਰ ਬੈਠਾ ਗਨਮੈਨ ਤੋਪ ਲੈ ਕੇ ਬੈਠਾ ਸੀ।
ਪਰ ਇਹ ਵੀ ਹੈ ਨਾ, ਜਦੋਂ ਪੁਲਿਸ ਹੋਵੇ ਕਹਿੰਦੇ ਉਦੋਂ ਚਾਹੇ ਗੈਂਗਸਟਰ ਕਿੰਨੇ ਹੀ ਹੋਣ, ਉਦੋਂ ਹੱਥ ਪਾਉਣ ਤੋਂ ਡਰਦੇ ਆ।
ਬਿਲਕੁਲ ਡਰ, ਇੱਥੇ ਖਾਸ ਕਰਕੇ ਗੁੰਡੇ ਡਰਦੇ ਆ।
ਹਾਂ।
ਅੱਜ ਅੱਜ ਤੁਹਾਡੇ ਤੇ ਮੈਂ ਬੋਲਿਆ, ਇਹਨਾਂ ਨੂੰ ਗੁੰਡਾ ਕਿਹਾ, ਵੇਖੋ ਸਵੇਰੇ ਹੀ ਉਹ ਕਰਨਗੇ ਉਹਦੇ ਤੇ, ਤੇ ਗਵਰਨਮੈਂਟ ਕਦੀ ਉਹਦੇ ਤੇ ਧਿਆਨ ਨਹੀਂ ਦਊਗੀ।
ਹੂੰ ਹੂੰ।
ਮੈਨੂੰ ਪਿੱਛੇ ਮੈਂ ਆਇਆ, ਮੈਂ ਡੀਜੀਪੀ ਨੂੰ ਭੇਜਿਆ, ਕਿਸੇ ਨੇ ਮੈਨੂੰ ਪੁੱਛਿਆ ਹੀ ਨਹੀਂ,
ਅੱਛਾ।
ਕਿਸੇ ਨੇ ਪੁੱਛਿਆ ਨਹੀਂ। ਜਿੱਦਾਂ ਤੁਸੀਂ ਜੇਲ੍ਹਾਂ ਤੇ ਕੀਤੀ, ਜੇਲ੍ਹਾਂ 'ਚ ਮੈਂ ਕੀਤੀ ਕਿ ਇਹਨਾਂ ਮੈਂ ਨਕੇਲ ਪਾ ਕੇ ਰੱਖਿਆ ਸੀ, ਕਹਿੰਦੇ ਹੁਣ ਤੈਨੂੰ ਵੇਖਾਂਗੇ।
ਹਾਂ। ਅੱਛਾ, ਤੁਹਾਨੂੰ ਹੁਣ ਵੀ ਧਮਕੀਆਂ ਇਸ ਤਰੀਕੇ ਲੈਵਲ ਦੀਆਂ ਹੋ ਜਾਂਦੀਆਂ ਨੇ?
ਮੈਂ ਕਿਹਾ ਜੀ ਮੈਂ ਭੇਜੀ, ਡੀਜੀਪੀ ਨੂੰ ਭੇਜੀ, ਤੇ ਮੈਨੂੰ ਅੱਜ ਤੱਕ ਕਦੀ ਕਿਸੇ ਨੇ ਪੁੱਛਿਆ ਹੀ ਨਹੀਂ, ਕਿਸੇ ਨੇ ਐਫ ਆਈ ਆਰ ਨਹੀਂ ਕੀਤੀ।
ਅੱਛਾ। ਹਾਂ।
ਆ ਜਿਹੜੀ ਗੱਲਾਂ ਚੱਲਦੀਆਂ ਫਿਰਦੀਆਂ ਨੇ, ਆ ਜਿਹੜਾ ਤੁਰਿਆ ਫਿਰਦਾ ਉੱਥੇ ਕੈਨੇਡਾ ਦੇ ਵਿੱਚ, ਉਹ ਸ਼ਰੇਆਮ ਕਹਿੰਦਾ ਖੂਨੀ ਰੰਧਾਵਾ, ਨਾਲ ਇਹ ਵੀ ਕਹਿੰਦਾ ਕਿ ਮੈਂ ਇਹਨਾਂ ਨੂੰ ਸਰਕਾਰ ਨੂੰ ਵੋਟਾਂ ਪਾਈਆਂ ਤੇ ਸਰਕਾਰ ਨੂੰ ਅਸੀਂ ਦਿੱਤੀਆਂ, ਸਪੋਰਟ ਦਿੱਤੀ ਤੇ ਪੈਸਾ ਭੇਜਿਆ।
ਹੂੰ ਹੂੰ।
ਕਿਉਂ ਨਹੀਂ ਭਗਵੰਤ ਮਾਨ ਨੇ ਉਹਦੇ ਤੇ ਉਹਦੇ ਤੇ ਐਫ ਆਈ ਆਰ ਕੀਤੀ ਪੰਨੂ ਤੇ?
ਅੱਛਾ।
ਕਿਉਂ ਨਹੀਂ ਬੈਨ ਲਾਇਆ ਅੱਜ ਤੱਕ? ਕਿਉਂ ਨਹੀਂ ਉਹਦੀ ਉਹ ਵੀਡੀਓ ਅੱਜ ਤੱਕ ਡਿਲੀਟ ਕਰਵਾਈ ਉਹਦੇ ਤੋਂ? ਇਹਦੇ ਅਗੇਂਸਟ ਆਵੇ, ਉਹਦੇ ਸਾਰੇ ਚੈਨਲਾਂ ਦੇ ਉੱਤੇ ਬੰਦ ਕਰ ਦਿੰਦੇ ਨੇ, ਚੈਨਲ ਵਾਲਿਆਂ ਦਾ ਸਾਹ ਬੰਦ ਕਰ ਦਿੰਦੀ ਹੈ ਉਹ ਜਿਹੜੇ ਥੱਲੇ ਇਹਨਾਂ ਦੇ ਬੈਠੇ ਹੁੰਦੇ ਜਾਂ ਹੋਰ ਬੰਦੇ ਨੇ। ਮੈਨੂੰ ਤੇ ਅੱਜ ਤੱਕ ਨਹੀਂ ਕਿਸੇ ਨੇ ਪੁੱਛਿਆ ਕਿ ਤੈਨੂੰ ਆ ਜਿਹੜਾ ਥ੍ਰੈਟ ਆਇਆ ਗੋਲਡੀ ਬਰਾੜ ਵੱਲੋਂ, ਐਫ ਆਈ ਆਰ ਕਰਨੀ ਤਾਂ ਬਣਦੀ ਸੀ ਨਾ।
ਹੂੰ ਜੀ ਬਿਲਕੁਲ, ਤੁਸੀਂ ਸ਼ਿਕਾਇਤ ਵੀ ਇਵਨ ਦਿੱਤੀ ਜਦੋਂ
ਹਾਂ,
ਜਦੋਂ ਜੇਕਰ ਸਾਬਕਾ ਉਪ ਮੁੱਖ ਮੰਤਰੀ ਦੇ ਨਾਲ ਪੁਲਿਸ ਇਸ ਤਰੀਕੇ ਟਰੀਟ ਕਰ ਰਹੀ ਆ ਤਾਂ ਆਮ ਲੋਕ ਕੀ ਸੋਚਣ, ਸੋਚ ਸਕਦੇ ਨੇ ਕਿ ਆਪਣੀ ਸੁਣਵਾਈ ਲਈ?
ਮੈਂ ਤੇ ਮੈਂ ਰਟੌਲ ਸਾਹਿਬ ਛੋਟੇ ਵੀਰ ਆ, ਮੈਂ ਸਾਹਮਣੇ ਬੈਠਾ, ਮੈਨੂੰ ਤੇ ਅੱਜ ਤੱਕ ਜਵਾਬ ਨਹੀਂ ਆਇਆ।
ਹਾਂ, ਕਿੰਨੇ ਮਹੀਨੇ ਦੀ ਗੱਲ ਹੋ ਗਈ ਇਹ?
ਮੇਰੇ ਖਿਆਲ ਹੋ ਗਏ ਹੋਣਗੇ ਛੇ ਸੱਤ ਮਹੀਨੇ ਹੋ ਗਏ ਹੋਣਗੇ।
ਕੋਈ ਇੱਕ ਸਿੰਗਲ ਰਿਪਲਾਈ ਨਹੀਂ ਆਇਆ?
ਮੈਂ ਜੀ ਰਿਪਲਾਈ ਛੱਡ ਕੇ ਕੋਈ ਛਪਾਈ ਨਹੀਂ ਆਇਆ।
ਤੁਸੀਂ ਰਿਮਾਈਂਡਰ ਪਾਇਆ ਕਦੇ?
ਤੇ ਕਾਹਦੇ ਲਈ ਪਾਉਣਾ ਸੀ?
ਹਾਂ,
ਆਪਾਂ ਵੀ ਕਿਹੜੇ ਬੇਸ਼ਰਮ ਹਾਂ, ਰਿਸਪੈਕਟ ਤੇ ਹੈਗੀ ਹੁੰਦੀ ਆ ਨਾ ਹਰ ਬੰਦੇ ਦੀ।
ਹਾਂਜੀ।
ਤੇ ਉਦੋਂ ਇਹੋ ਹੀ ਮੁੱਖ ਮੰਤਰੀ ਇਹ ਕਹਿੰਦਾ ਹੁੰਦਾ ਸੀ ਕਿ ਜੇ ਇੰਨਾ ਹੀ ਖਤਰਾ ਤੁਹਾਨੂੰ ਤੇ ਮੁਰਗੀ ਖਾਨੇ ਖੋਲੋ, ਤੇ ਹੁਣ ਇਹਨੂੰ ਪਿਗਰੀ ਇਹਨੂੰ ਖੋਲ੍ਹਣੀ ਚਾਹੀਦੀ ਆ।
ਹਾਂ,
ਦਿਲ ਵੀ ਲੱਗਾ ਰਹਿੰਦਾ, ਵਾਹ ਵੱਡੇ ਵੱਡੇ ਹੁੰਦੇ ਨੇ ਅਸੂਰ।
ਤੁਸੀਂ ਕਦੇ ਸਲਾਹ ਦਿੱਤੀ ਫਿਰ ਮੁਰਗੀ ਖਾਨੇ ਵਾਲੀ ਜਾਂ ਦੂਜੇ ਫਾਰਮ ਫੁਰਮ ਵਾਲੀ ਕਦੇ?
ਹੁਣ ਤਾਂ ਮੁਰਗੀ ਯਾਰ ਮੁੱਖ ਮੰਤਰੀ ਦਾ ਲੈਵਲ ਕਿੱਥੇ ਪਹੁੰਚ ਗਿਆ? ਕਿੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਕਿੱਥੇ ਸਰਦਾਰ ਭਗਵੰਤ ਸਿੰਘ? ਕਿੱਦਾਂ ਦੀ ਪੋਲਿਟਿਕਸ ਚੱਲ ਪਈ ਹੈ, ਸ਼ਰਮ ਆਉਂਦੀ ਆ।